ਮੈਂ ਆਪਣਾ ਅਕਾਊਂਟ ਸ਼ੇਅਰ ਕਰਦੀ ਹਾਂ, ਲੱਖ ਲੱਖ ਰੁਪਈਆ ਦਿਓ ਮੈਨੂੰ ਸਾਰੇ ਜਾਣੇ, ਜਿਹਦੇ ਨਾਲ ਮੇਰਾ 15 16 ਆਪਣਾ ਸਾਲ ਵਧੀਆ ਲੰਘ ਜਾਣਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਕਹਿੰਦੇ ਮਹਿਕ ਦੇ ਸਬਰਾਂ ਦਾ ਬੰਨ ਟੁੱਟ ਚੁੱਕਿਆ ਏ ਤੇ ਉਹਦੇ ਗੁੱਸੇ ਦਾ ਘੜਾ ਫੁੱਟ ਚੁੱਕਿਆ ਏ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਤੁਸੀਂ ਦੁੱਖ ਨਾ ਹੋਇਆ ਕਰੋ ਜੋ ਵੀ ਸੋਸ਼ਲ ਮੀਡੀਆ 'ਤੇ ਟਰੋਲ, ਬਸ ਤੁਸੀਂ ਆਪਣਾ ਗਰੋ ਕਰੋ।
ਓ ਮਹਿਕ, ਰਿਪਲਾਈ ਤੂੰ ਬਾਅਦ ਚ ਦੇ ਲਈ। ਸੀਰੀਅਸਲੀ, ਪਹਿਲਾਂ ਤੈਨੂੰ ਸਕੂਲ ਜਾਣ ਦੀ ਲੋੜ ਆ। ਪਹਿਲਾਂ ਤੂੰ ਸਕੂਲ ਜਾ, ਰਿਪਲਾਈ ਦੇਣ ਦੀ ਅਟੈਂਡੈਂਸ ਬਾਅਦ ਚ ਵੀ ਲੱਗ ਜੂਗੀ। ਦੇਖ ਕੇ ਲੱਗਦਾ ਜਿਵੇਂ ਕੋਈ ਮਾਸੀ ਬੱਚੇ ਦੀ ਡਾਇਰੀ ਚੈੱਕ ਕਰਦੀ ਹੋਵੇ। ਐਂ ਕੌਣ ਕਮੈਂਟ ਰੀਡ ਕਰਦਾ ਹੁੰਦਾ? ਤੂੰ ਤਾਂ ਐਂ ਕਮੈਂਟ ਪੜ੍ਹਦੀ ਆ ਜਿਵੇਂ ਡਿਕਟੇਸ਼ਨ ਲੱਭਣ ਆਈ ਹੋਵੇਂ। ਨਾ ਤੇਰੇ ਤੋਂ ਇੰਗਲਿਸ਼ ਦੀ ਵਰਡਿੰਗ ਪੜ੍ਹੀ ਜਾਂਦੀ ਆ ਤੇ ਨਾ ਤੇਰੇ ਤੋਂ ਪੰਜਾਬੀ ਦੀ। ਤੇ ਅੱਖਾਂ ਐਂ ਖੜੀਆਂ ਕਮੈਂਟ ਤੇ ਜਿਵੇਂ ਪਰਚੀ ਚੈੱਕ ਕਰਦੀ ਹੋਵੇ, ਤੇ ਮੂੰਹ ਅਜਿਹਾ ਕੀਤਾ ਜਿਵੇਂ
ऐसे मत बैठो, मेरा दिल बैठा जा रहा है, कुछ तो बोलो।
भारत माता की जय।
कुछ बोलूंगा विवाद हो जाएगा, बिना वजह फसाद हो जाएगा।
ਗਰੋ ਦੀ ਤਾਂ ਗੱਲ ਆ, ਪਰ ਕਈ ਐਡੇ ਲੋਕ ਹੁੰਦੇ ਆ ਨਾ, ਮੈਂ ਕਹਿੰਦੀ ਹਾਂ ਮਹਾਂ ਫੁੱਦੂਆਂ ਵਿੱਚ ਆਉਂਦੇ, ਉਹ ਜੀਣ ਨਹੀਂ ਦਿੰਦੇ, ਤਾਂ ਮੈਂ ਕਹਿੰਦੀ ਉੱਥੇ ਇਹਨਾਂ ਨੂੰ ਸੁਣਾਉਣਾ ਚਾਹੀਦਾ, ਠੀਕ ਆ। ਤਾਂ ਮੇਰਾ ਦਿਲ ਨਹੀਂ ਕਰਦਾ ਵੈਸੇ ਮੈਂ ਇੱਦਾਂ ਬੋਲਾਂ, ਬਟ ਇਹਨਾਂ ਨੇ ਯਾਰ ਇੱਕ ਚੰਗੇ ਭਲੀ ਕੁੜੀ ਨੂੰ ਬਦਨਾਮ ਕਹਿ ਸਕਦੇ ਆ ਨਾ, ਤਾਂ ਫਿਰ ਉੱਥੇ ਹੱਕ ਵੀ ਹੈ ਮੇਰਾ, ਠੀਕ ਆ।
ਜਿਨ੍ਹਾਂ ਦੇ ਤੂੰ ਪੈਸੇ ਖਾਧੇ ਆ ਨਾ, ਉਹ ਸੌਰੀ ਸੌਰੀ, ਤੂੰ ਨਹੀਂ, ਤੇਰੇ ਮਾਪਿਆਂ ਨੇ ਵੀ ਰਲ ਕੇ। ਉਹਨਾਂ ਨੂੰ ਪੁੱਛ ਕੇ ਦੇਖ ਵੀ ਉਹਨਾਂ ਤੇ ਕੀ ਬੀਤਦੀ ਆ। ਇਮੋਸ਼ਨਲ ਟਰਾਮਾ ਇੱਕ ਪਾਸੇ ਤੇ ਫਾਈਨੈਂਸ਼ੀਅਲ ਇੱਕ ਪਾਸੇ। ਜਦੋਂ ਤੂੰ ਲੋਕਾਂ ਤੋਂ ਪੈਸੇ ਖਾ ਲਏ, ਉਹ ਤਾਂ ਖਲਾਰਾ ਪਾਉਣਗੇ ਹੀ, ਰਿਐਲਿਟੀ ਸਾਹਮਣੇ ਰੱਖਣਗੇ ਹੀ, ਚਾਹੇ ਫਿਰ ਉਹ ਰੋਸਟਰਸ ਦੇ ਥਰੂ ਰੱਖਣ ਤੇ ਚਾਹੇ ਫਿਰ ਉਹ ਨਿਊਜ਼ ਚੈਨਲ ਦੇ ਥਰੂ। ਬਾਕੀ ਜੇ ਤੈਨੂੰ ਇੰਨੀ ਚਿੰਤਾ ਸੀ ਫਿਰ ਪੈਸੇ ਨਾ ਖਾਂਦੀ। ਕਹਿੰਦੀ ਆ ਕਿ ਮੇਰੇ ਬਾਰੇ ਕੋਈ ਕੁਝ ਕਵੇ ਨਾ, ਪਰ ਪੈਸਾ ਖਾਣਾ ਤੇ ਡਰਾਮਾ ਪਾਉਣਾ ਦੋਵੇਂ ਫੁੱਲ ਟਾਈਮ ਜੌਬ ਵਾਂਗੂ ਕਰਦੀ ਆ। ਤੇ ਫਿਰ ਕਹਿੰਦੀ ਆ ਡੋਂਟ ਜੱਜ ਮੀ। ਪਹਿਲਾਂ ਆਪਦੀ ਸ਼ਕਲ, ਅਕਲ ਤੇ ਲੈਂਗੁਏਜ ਵੱਲ ਵੀ ਗੌਰ ਕਰ, ਜਿਹੜੀਆਂ ਰੋਸਟ ਦੀ ਭਾਲ ਕਰਦੀਆਂ ਫਿਰਦੀਆਂ। ਤੂੰ ਆਪ ਹੀ ਦੱਸੀ, ਇਹ ਹਰਕਤਾਂ ਰਿਸਪੈਕਟ ਕਰਵਾਉਣ ਵਾਲੀਆਂ ਜਾਂ ਰੋਸਟ?
बात तो सही है।
ਦਬਦੇ ਆ, ਕੰਮ ਖਿੱਚ ਕੇ ਰੱਖਿਓ ਤੁਸੀਂ। ਮੈਂ ਤਾਂ ਕੰਮ ਖਿੱਚ ਕੇ ਰੱਖਿਆ, ਜੇ ਕੋਈ ਫਾਲਤੂ ਬੋਲੂਗਾ ਸੁਣ ਵੀ ਲਊਗਾ, ਠੀਕ ਆ ਨਾ। ਬਿਨਾਂ ਕਸੂਰ ਤੋਂ ਯਾਰ ਮੇਰੇ ਸਿਰ ਤੋਂ ਵਿਊ ਖਾ ਰਿਹਾ ਇਹਨਾਂ ਨੇ। ਇਹ ਨਾ ਜਿਹੜੇ ਮਹਾਂ ਫੁੱਦੂ ਲੋਕ ਹੁੰਦੇ ਆ, ਇਹ ਨਹੀਂ ਸੋਚਦੇ ਵੀ ਯਾਰ ਅਗਲਾ ਨਾ ਮਿਹਨਤ ਕਰ ਰਿਹਾ, ਅਗਲਾ ਗਰੀਬ ਹੈ, ਹਰ ਕੋਈ ਆਪਦੇ ਘਰ ਲਈ ਕਰਦਾ, ਠੀਕ ਆ। ਤਾਂ ਮੈਂ ਵਧੀਆ ਚੱਲ ਰਹੀ ਸੀ, ਬਟ ਇਹੋ ਜਿਹੇ ਲੋਕਾਂ ਨੇ ਮੈਨੂੰ ਚੱਲਣ ਨਹੀਂ ਦਿੱਤਾ। ਹੁਣ ਮੈਂ ਤਾਂ ਫਿਰ ਸਿੱਧੀ ਹਾਂ, ਸਿੱਧੀ ਜਿਹੀ ਗੱਲ ਆ, ਆਪਾਂ ਤਾਂ ਇਹਨਾਂ ਦੀ ਮਾਂ ਭੈਣ ਚੰਗੀ ਇੱਥੇ ਇੱਕ ਕਰਕੇ ਰੱਖਾਂਗੇ।
से कम मर्यादा रखिए, थोड़ी मर्यादा रखिए।
ਸੋਚ ਕੇ ਬੋਲ, ਕੱਲ੍ਹ ਨੂੰ ਮਾਫੀ ਵਾਲੀ ਵੀਡੀਓ ਵੀ ਪਾਉਣੀ ਆ। ਹਟਦੀ ਤਾਂ ਨਹੀਂ, ਪਹਿਲਾਂ ਗਾਲਾਂ ਕੱਢਦੀ ਆ, ਫਿਰ ਜਦੋਂ ਅਗਲੇ ਦਿਨ ਨਿਹੰਗਾ ਸਿੰਘਾਂ ਦੀਆਂ ਵਾਰਨਿੰਗਸ ਆਉਂਦੀਆਂ ਫਿਰ ਮਾਫੀ ਮੰਗਦੀ ਆ, ਤੇ ਫਿਰ ਜਦੋਂ ਵਿਊਜ਼ ਘਟਣ ਲੱਗ ਜਾਂਦੇ ਆ ਫਿਰ ਲੱਗ ਜਾਂਦੀ ਆ ਗਾਲਾਂ ਕੱਢਣ। ਕਹਿੰਦੀ ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਮਿਹਨਤ ਕਰ ਰਿਹਾ। ਨਹੀਂ ਦੱਸ, ਲੋਕਾਂ ਤੋਂ ਪੈਸੇ ਮੰਗਣਾ ਵੀ ਮਿਹਨਤ ਹੁੰਦੀ ਆ? ਬਾਕੀ ਵਲੌਗ ਦੀ ਮਿਹਨਤ ਤਾਂ ਤੇਰੀ ਦੇਖੀ ਆ, ਜੋ ਕੁਝ ਸ਼ੂਟ ਹੋ ਜੇ ਠੀਕ ਆ, ਤੇ ਬਾਅਦ ਵਿੱਚ ਇੱਕੋ ਗੱਲ ਰਿਪੀਟ ਕਰ ਕਰ ਸਾਰੇ ਵਲੌਗ 'ਚ ਪਾ ਦਿੰਨੀ ਆ। ਮਿਹਨਤ ਤਾਂ ਵੈਸੇ ਹਰ ਕੋਈ ਆਪਦੇ ਘਰ ਲਈ ਕਰਦਾ, ਪਰ ਗਾਲਾਂ ਨਾਲ ਵਿਊਜ਼ ਖਿੱਚਣ ਵਾਲੀ ਮਿਹਨਤ ਸਿਰਫ ਮੁਸ਼ਕ ਹੀ ਕਰਦੀ ਆ। ਰੋਕਣਾ ਤੈਨੂੰ ਤੇਰੇ ਮਾਪਿਆਂ ਨੂੰ ਚਾਹੀਦਾ ਵੀ ਸੋਸ਼ਲ ਮੀਡੀਆ ਤੇ ਇਹੋ ਜਿਹੀ ਲੈਂਗੁਏਜ ਵਰਤ ਕੇ ਆਪਦੀ ਇਮੇਜ ਖਰਾਬ ਨਾ ਕਰ ਆਪੇ, ਤੇ ਕਰ ਉਹ ਕੰਮ ਰੋਸਟਰਸ ਰਹੇ ਆ। ਤੇ ਹੁਣ ਇਸ ਲਾਈਵ ਨੂੰ ਵੀ ਮਾਪਿਆਂ ਦੇ ਸਾਹਮਣੇ ਬੈਠ ਕੇ ਸ਼ੂਟ ਕਰਦੀ ਹੋਣੀ ਆ। ਦੁਰ ਫਿੱਟੇ ਮੂੰਹ।
ਇੱਥੇ ਕਿਸੇ ਬੰਦੇ ਨੇ ਕਹੀ ਨਾ ਵੀ ਇਹ ਕੁੜੀ ਗਾਲ ਕੱਢ ਰਹੀ ਹੈ, ਤੁਸੀਂ ਪਹਿਲੀ ਗੱਲ ਤਾਂ ਮੈਨੂੰ ਇੱਥੇ ਸਫਾਈ ਚਾਹੀਦੀ ਕਿ ਜਦੋਂ ਮੈਂ ਆਪਦੀ ਵਧੀਆ ਮੈਨੂੰ ਇੱਕ ਮੌਕਾ ਮਿਲਿਆ, ਉਹ ਮੌਕੇ ਨੂੰ ਮੈਂ ਇੰਨਾ ਬਚਾ ਕੇ ਰੱਖਿਆ ਨਾ, ਸੀਨੇ ਨਾਲ ਰੱਖ ਕੇ ਰੱਖਿਆ। ਅੱਛਾ ਠੀਕ ਹੈ, ਫਿਰ ਇਹ ਜਾਣ ਜਾਣ ਕੇ ਬੰਦਾ ਨਾ ਰਿੰਪਲ, ਇਹ ਜਾਣ ਜਾਣ ਕੇ ਪਤਾ ਕੀ ਕਰਦਾ, ਆ ਜੋ ਪੋਡਕਾਸਟ ਕਰੋ, ਲਾਈਟਾਂ ਲਾ ਦਾਂਗੇ ਤੁਹਾਡੀ।
ਹਾਂ, ਮੇਨ ਗੱਲ ਇਹੀ ਆ ਵੀ ਰਿੰਪਲ ਬ్రో ਨੇ ਇਹ ਕਹਿਤਾ ਵੀ ਜਿਹਦੇ ਪੈਸੇ ਖਾਦੇ ਆ ਉਹਦਾ ਆਪਾਂ ਪੋਡਕਾਸਟ ਕਰਾਂਗੇ। ਇਸੇ ਗੱਲ ਤੋਂ ਭੱਖ ਗਈ ਆ ਕਿ ਕੋਈ ਵੀ ਜਣਾ ਮੂਹਰੇ ਨਾ ਆ ਜੇ ਕਿਤੇ, ਕਿਉਂਕਿ ਜੇ ਇੱਕ ਆ ਗਿਆ ਤੇ ਫਿਰ ਸਾਰਿਆਂ ਨੇ ਆ ਜਾਣਾ, ਤੇ ਫਿਰ ਸਾਰਿਆਂ ਨੇ ਦੱਸਣਾ ਕਿ ਸਾਡੇ ਵੀ ਪੈਸੇ ਖਾਦੇ ਆ, ਕਢਵਾਓ।
अरे बाप रे, ये तो धोती खोल रहा है।
ਹੁਣ ਮੈਂ ਬੋਲਦਾ ਨਹੀਂ, ਮੈਂ ਤਾਂ ਸਿੱਧੀ ਯਾਰ ਬੁੰਡੀ ਪਾੜਨੀ, ਆਪਾਂ ਹੁਣ ਬੋਲਣਾ ਹੀ ਨਹੀਂਗਾ, ਠੀਕ ਹੈ ਨਾ। ਇਹਨਾਂ ਲਈ ਤਾਂ ਗਾਲ ਹੈ। ਹੁਣ ਜੇ ਇੱਥੇ ਕਿਸੇ ਬੰਦੇ ਨੇ ਕਹੀ ਨਾ ਵੀ ਇਹ ਕੁੜੀ ਗਾਲ ਕੱਢ ਰਹੀ ਹੈ,
ਜਿਹੜੇ ਇਹਦੇ ਵਰਗੇ ਜਵਾਕ ਇਹਨੂੰ ਦੇਖਦੇ ਆ ਉਹਨਾਂ ਦਾ ਵੀ ਬੁਰਾ ਹਾਲ ਹੀ ਹੋਣ ਵਾਲਾ, ਕਿਉਂਕਿ ਆਹੀ ਉਹਨਾਂ ਦਾ ਫਿਊਚਰ ਆ ਜੋ ਮਹਿਕ ਦਾ, ਕਿਉਂਕਿ ਉਹ ਸਿੱਖ ਹੀ ਮਹਿਕ ਤੋਂ ਰਹੇ ਆ। ਸਿੱਖ ਲੋ, ਸਿੱਖ ਲੋ, ਗਾਲਾਂ ਸਿੱਖ ਲੋ, ਅੱਗੇ ਜਾ ਕੇ ਕੰਮ ਆਉਣਗੀਆਂ। ਦੀਦੀ ਦੀਦੀ ਕਹਿਣ ਵਾਲਿਓ, ਰਿਪੋਰਟ ਮਾਰਿਆ ਕਰੋ ਇਹੋ ਜਿਹੇ ਚੈਨਲਸ ਤੇ। ਕੋਈ ਲੌਜਿਕ ਨਾਲ ਗੱਲ ਕੀਤੀ ਇਹਨੇ? ਜਿੱਥੇ ਕੋਈ ਜਵਾਬ ਨਾ ਹੋਵੇ ਉੱਥੇ ਫਿਰ ਬੰਦਾ ਗਾਲਾਂ ਕੱਢ ਕੇ ਹੀ ਸਹੀ ਬਣਦਾ ਹੁੰਦਾ ਵੀ ਆਪੇ ਅਗਲਾ ਸੋਚੂਗਾ ਜੇ ਚਿੱਕੜ 'ਚ ਪੱਥਰ ਮਾਰੂੰਗਾ ਤਾਂ ਛਿੱਟੇ ਮੇਰੇ ਤੇ ਹੀ ਪੈਣਗੇ, ਇਸ ਤੋਂ ਚੰਗਾ ਇਹਨੂੰ ਨਾ ਹੀ ਛੇੜੀਏ। ਤੇ ਉਹੀ ਗੱਲ ਇਹਦੀ ਆ।
ਕਿ ਇਹ ਯਾਰ ਇਹੋ ਜਿਹੇ ਲੋਕ ਜਿਹੜੇ ਫੁੱਦੂ ਲੋਕ ਆ ਨਾ, ਇਹ ਨਹੀਂ ਦੇਖਦੇ ਵੀ ਇਨਸਾਨ ਯਾਰ ਧੁੱਪੇ ਧੁੱਪੇ ਆਪਦੀ ਮਿਹਨਤ ਕਰ ਰਿਹਾ, ਆਪਦਾ ਵਲੌਗ ਬਣਾ ਰਿਹਾ। ਇਹ
ਸਹੀ ਗੱਲ ਆ ਮਹਿਕ, ਤੂੰ ਇੰਨੀ ਔਖੀ ਹੋ ਕੇ ਧੁੱਪੇ ਜਾ ਕੇ ਫਿਰ ਸਾਨੂੰ ਵਿਊ ਚੈੱਕ ਕਰਵਾਉਣੀ ਆ, ਉਹ ਵੀ ਪੂਰੇ 2 ਮਿੰਟ, ਫਿਰ ਤੂੰ ਵਾਪਸ ਏਸੀ ਵਾਲੇ ਕਮਰੇ 'ਚ ਜਾਨੀ ਆ। ਲੋਕ ਤਾਂ ਜਮਾਂ ਹੀ ਨਹੀਂ ਸੋਚਦੇ ਨਾ, ਪਾਗਲ ਆ ਲੋਕ, ਇੰਨੀ ਮਿਹਨਤ ਕੋਈ ਕਰ ਸਕਦਾ?
ਹੁਣ ਬਾਈ ਗਾਲ ਕੱਢੂੰਗੀ ਜਿਹੜਾ ਇੱਥੇ ਬੋਲੂਗਾ, ਮੈਂ ਤਾਂ ਸੀਰੀਅਸਲੀ ਮੈਂ ਕਹਿ ਰਹੀ ਹਾਂ, ਮੇਰੇ ਲਈ ਤਾਂ ਹੁਣ ਗਾਲ ਆ।
ਦੇਖ ਲਓ ਹੁਣ ਆਪੇ ਹੀ ਕਹਿੰਦੀ ਮੇਰੇ ਲਈ ਤਾਂ ਗਾਲ ਹੀ ਆ। ਸਹੀ ਗੱਲ ਆ, ਪੰਗੇ ਨਾ ਹੀ ਲੈ, ਨਹੀਂ ਤਾਂ ਹੁਣ ਤੇਰੇ ਲਈ ਫਿਰ ਸਾਰਿਆਂ ਕੋਲੇ ਗਾਲ ਹੀ ਹੋਊਗੀ।
ਜਿਹੜੇ ਮੈਨੂੰ YouTube ਕਹਿੰਦੇ ਆ ਬੰਦ ਕਰ ਦਿਓ, ਮੈਂ ਆਪਣਾ ਅਕਾਊਂਟ ਸ਼ੇਅਰ ਕਰਦੀ ਹਾਂ, ਲੱਖ ਲੱਖ ਰੁਪਈਆ ਦਿਓ ਮੈਨੂੰ ਸਾਰੇ ਜਾਣੇ, ਜਿਹਦੇ ਨਾਲ ਮੇਰਾ 15 16 ਆਪਣਾ ਸਾਲ ਵਧੀਆ ਲੰਘ ਜਾਣਾ। ਲੱਖ ਲੱਖ ਰੁਪਈਆ ਦਿਓ ਮੈਨੂੰ ਸਾਰੇ, ਮੈਂ ਮੰਗ ਰਹੀ ਹਾਂ। ਮੈਂ ਅੱਜ ਤੱਕ, ਅੱਛਾ ਮੇਰੇ 'ਤੇ ਇਲਜ਼ਾਮ ਲੱਗੇ ਇਦੋਂ ਪਹਿਲਾਂ ਕਿ ਇਹਨੇ ਉਹਦੇ ਤੋਂ ਪੈਸੇ ਖਾਧੇ ਜੀ, ਇਹਨੇ ਉਹਦੇ ਤੋਂ ਅੱਧ। ਮੈਂ ਅੱਜ ਸ਼ਰੇਆਮ ਮੰਗ ਰਹੀ ਹਾਂ ਵੀ ਮੈਨੂੰ ਪੈਸੇ ਦਿਓ, ਮੈਂ ਛੱਡ ਦਿੰਦੀ ਹਾਂ ਸਾਰਾ ਕੁਛ। ਮੇਰੇ 16 15 16 ਸਾਲ ਵਧੀਆ ਲੰਘੇ ਜਾਣ, ਮੈਨੂੰ ਪੈਸੇ ਦਿਓ ਸਾਰੇ ਜਿਹੜੇ ਬੋਲ ਰਹੇ ਆ YouTube ਛੱਡ ਦੇ। ਮੇਰੇ ਘਰ ਦਾ ਰਾਸ਼ਨ ਪਾਣੀ, ਮੇਰਾ ਖਰਚਾ, ਮੇਰਾ ਸਾਰਾ ਕੁਛ ਕਰੋ, ਐਕਸੈਪਟ ਕਰੋ, ਚੱਕੋ ਮੇਰੇ ਘਰ ਦਾ ਖਰਚਾ, ਮੈਂ ਛੱਡ ਦਿੰਦੀ ਹਾਂ ਸਭ ਕੁਛ।
ਵਲੌਗ ਚੈਨਲ ਨਹੀਂ, ਰੈਂਸਮ ਸੈਂਟਰ ਖੋਲ੍ਹਿਆ ਇਹਨੇ। ਵਲੌਗ ਪਾਉਣੇ ਫੇਰ ਬੰਦ ਕਰੂੰਗੀ, ਪਹਿਲਾਂ ਪੈਸਾ ਜਮ੍ਹਾਂ ਕਰਾਓ, ਫੇਰ ਰਿਕੁਐਸਟ ਲਿਖੋ ਵੀ ਤੂੰ ਆਪਦਾ ਚੈਨਲ ਬੰਦ ਕਰ ਦੇ। ਲਗਜ਼ਰੀ ਲਾਈਫ ਜਿਉਣ ਵਾਸਤੇ ਜਾਂ ਵਧੀਆ ਟਾਈਮ ਟਪਾਉਣ ਵਾਸਤੇ ਬੰਦਾ ਵਧੀਆ ਕੰਟੈਂਟ ਲੈ ਆਵੇ, ਪਰ ਨਹੀਂ, ਕੰਟੈਂਟ ਉਹੀ ਰੱਖਣਾ, ਪਰ ਮੈਂ ਮੰਗਤੀ ਬਣ ਜੂੰਗੀ। ਹੱਦ ਆ, ਮੰਗਤੀ ਜੋ ਬਣ ਗਈ ਆ, ਵਧੀਆ ਕੰਟੈਂਟ ਲੈ ਆ। ਵਲੌਗ ਬੰਦ ਕਰਨ ਨੂੰ ਤਾਂ ਤੈਨੂੰ ਕੋਈ ਵੀ ਨਹੀਂ ਕਹਿੰਦਾ, ਬਸ ਲੋਕਾਂ ਤੋਂ ਧੋਖੇ ਨਾਲ ਪੈਸੇ ਖਾਣੇ ਬੰਦ ਕਰ ਤੇ ਆ ਜਿਹੜੀਆਂ ਹਰ ਦੂਜੇ ਦਿਨ ਸੋਸ਼ਲ ਮੀਡੀਆ ਤੇ ਆ ਕੇ ਗਾਲਾਂ ਕੱਢਣੀਆਂ, ਇਹ ਬੰਦ ਕਰ। ਤੇ ਸਾਰੇ ਤੈਨੂੰ ਕਹਿੰਦੇ ਵੀ ਇਹੀ ਆ। ਬਾਕੀ ਥੋੜਾ ਬਹੁਤ ਕ੍ਰਿਟਿਸਿਜ਼ਮ ਜਾਂ ਫਨੀ ਵੀਡੀਓਜ਼ ਤਾਂ ਸੋਸ਼ਲ ਮੀਡੀਆ ਇਨਫਲੂਐਂਸਰਸ ਤੇ ਚੱਲਦੀਆਂ ਹੀ ਰਹਿੰਦੀਆਂ ਤੇ ਇੰਨਾ ਕੁ ਹੋਣਾ ਵੀ ਚਾਹੀਦਾ। ਨਾਲੇ ਲੱਖ ਲੱਖ ਰੁਪਈਆ ਤੈਨੂੰ ਕੋਈ ਕਿਉਂ ਹੀ ਡੋਨੇਟ ਕਰੂ? ਸਿੱਖਣ ਨੂੰ ਕੀ ਹੀ ਮਿਲਦਾ ਤੇਰੇ ਕੋਲੋਂ ਲੋਕਾਂ ਨੂੰ? ਮੈਂ ਤਾਂ ਕਹਿੰਦੀ ਆ ਜੇ ਡੋਨੇਟ ਕਰਨਾ ਹੀ ਹੋਵੇ ਤਾਂ YouTube 'ਚ ਇਹਨਾਂ ਚੈਨਲਸ ਵਾਸਤੇ ਨਾ ਇੱਕ ਨਵਾਂ ਆਪਸ਼ਨ ਆਉਣਾ ਚਾਹੀਦਾ, report plus donate mental peace fund. ਬਾਕੀ ਗੱਲਾਂ ਤਾਂ ਐਵੇਂ ਕਰਦੀ ਆ ਵੀ ਜਿਵੇਂ ਇਹਦੇ ਵਲੌਗ ਪਾਉਣ ਤੋਂ ਪਹਿਲਾਂ ਇਹ ਭੁੱਖੇ ਸੌਂਦੇ ਹੋਣਗੇ। ਵਲੌਗ ਪਾਉਂਦੀ ਨੂੰ ਹਜੇ 6 ਮਹੀਨੇ ਵੀ ਨਹੀਂ ਹੋਏ ਤੇ ਉਸ ਤੋਂ ਪਹਿਲਾਂ ਵੀ ਤਾਂ ਤੇਰੇ ਮਾਤਾ ਪਿਤਾ ਖਰਚਾ ਚੱਕਦੇ ਹੀ ਸੀ, ਜੋ ਹੁਣ ਤੂੰ ਲੋਕਾਂ ਤੋਂ ਮੰਗਣ ਲੱਗ ਗਈ। ਬਾਕੀ ਹਜੇ ਤੇਰੀ ਉਮਰ +2 ਕਰਨ ਦੀ ਆ ਤੇ ਜਾਂ ਕੋਈ ਸਕਿੱਲ ਲੈਣ ਦੀ। ਸਕਿੱਲ ਲੈ, ਉਹਦੇ ਬੇਸ ਤੇ ਕੰਟੈਂਟ ਬਣਾ। ਜੇ ਵਲੌਗਿੰਗ ਨਹੀਂ ਆਉਂਦੀ, ਵਲੌਗਿੰਗ ਬਾਰੇ ਪਹਿਲਾਂ ਪਤਾ ਕਰ, ਕੰਟੈਂਟ ਦੀ ਸਟੱਡੀ ਕਰ ਤੇ ਫਿਰ ਕੰਟੈਂਟ ਲੈ ਕੇ ਆ। ਪਰ ਨਹੀਂ, ਇਹ ਸਭ ਕੁਝ ਨਹੀਂ ਕਰਨਾ, ਲੱਖ ਲੱਖ ਪਾ ਦਿਓ ਮੇਰੇ ਅਕਾਊਂਟ 'ਚ। ਪਾਓ ਸਾਰੇ ਇਹਦੇ ਕਮੈਂਟ ਸੈਕਸ਼ਨ 'ਚ ਲੱਖ ਲੱਖ ਦੀ ਲਾਹਨਤ।
ਆਪਾਂ ਹੋ ਗਏ ਆ ਰੈਡੀ, ਆਪਾਂ ਚੱਲੇ ਆ ਮੇਰੀ ਨਨਾਣ ਕੋਲੇ, ਠੀਕ ਆ?
ਠੀਕ ਹੈ।
ਹੈ ਵੀਰੇ, ਪਰ ਫਿਰ ਲੱਗੀ ਆ ਭੁੱਖ, ਅਸੀਂ ਕੁਝ ਖਾਧਾ ਨਹੀਂ, ਘਰੇ ਖਾ ਕੇ ਨਹੀਂ ਆਏ, ਤੇ ਇਸ ਕਰਕੇ ਮੈਂ ਕਿਹਾ ਚੱਲ
ਆਹ ਲੈ ਲਾ ਤਿਆਰ ਆ।
ਚੋਕਲੇਟਾਂ ਲੈ ਲੈਨੇ ਗਾਇਸ।
ਇਹ ਦੱਸਣ ਦੀ ਕੀ ਲੋੜ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਤਾਂ ਤੁਹਾਡੀ ਰੀਤ ਆ, ਜਦੋਂ ਕਿਸੇ ਰਿਸ਼ਤੇਦਾਰ ਦੇ ਘਰੇ ਜਾਣਾ ਹੋਵੇ ਤਾਂ ਭੁੱਖੇ ਪੇਟ ਨਿਕਲਣਾ। ਘਰੇ ਕੋਈ ਕੰਮ ਵੀ ਹੈ ਨਹੀਂ, ਫਿਰ ਵੀ ਨਾਸ਼ਤਾ ਕਰਕੇ ਨਹੀਂ ਜਾਂਦੇ। ਰਿਸ਼ਤੇਦਾਰ ਹੀ ਚੰਗੇ ਆ, ਨਹੀਂ ਤਾਂ ਇਹੋ ਜਿਹਿਆਂ ਨੂੰ ਕੱਲੀ ਚਾਹ ਪਿਆ ਕੇ ਮੋੜ ਦੇਣ ਵੀ ਇਹ ਕਿਹੜਾ ਟਾਈਮ ਆ ਤੁਹਾਡਾ ਨਾਸ਼ਤੇ ਦਾ।
ਲੈ ਲਿਆ ਖਾਣ ਪੀਣ ਨੂੰ ਸਮਾਨ, ਡੱਬਾ ਲੈ ਲਿਆ ਕੁੜੀ ਵਾਸਤੇ। ਐਨਕ ਲਾ ਲਈ, ਧੁੱਪ ਲੱਗ ਗਈ।
ਨਹੀਂ, ਇੱਕ ਡੱਬਾ ਤੇ ਇੰਨੇ ਬਿਸਕੁਟ ਚੱਕ ਕੇ ਤੂੰ ਲਿਜਾਏਂਗੀ ਕਿਵੇਂ? ਜੇ ਕਵੇਂ ਤਾਂ ਟਰੱਕ ਕਰਵਾ ਦਈਏ, ਬਿਸਕੁਟ ਉੱਥੇ ਪਹੁੰਚਵਾ ਦਈਏ, ਸਾਰਾ ਕੰਮ ਆਪੇ ਕਰਵਾ ਦਈਏ।
ਗਾਈਜ਼ ਵੀਰੇ, ਇਹਨੂੰ ਜੋ ਕਮੈਂਟਸ ਦੇ ਵਿੱਚ ਲਾਹਨਤਾਂ ਪਈਆਂ ਰਹੇ ਰੱਬ ਦਾ ਨਾਂ, ਪਤਾ ਨਹੀਂ ਤਾਂ ਇਹ ਕਮੈਂਟ ਪੜ੍ਹਦੀ ਨਹੀਂ ਤੇ ਪਤਾ ਨਹੀਂ ਇਹ ਢੀਠ ਹੋ ਗਈ। ਲੋਕ ਕਹਿੰਦੇ ਉਦੂੰ ਦੁੱਗਣਾ ਤਾਂ ਤੂੰ ਰੋਜ਼ ਖਰਚ ਦਿੰਨੀ ਆ ਆਪਦੇ ਖਾਣ ਤੇ, ਤੇ ਜੇ ਨਨਾਣ ਨੂੰ ਸੰਧਾਰਾ ਦੇਣ ਚੱਲੀ ਸੀ ਤਾਂ ਚੱਜ ਨਾਲ ਸਮਾਨ ਤਾਂ ਲੈ ਜਾਂਦੀ, ਕੋਈ ਸੂਟ ਲੈ ਜਾਂਦੀ, ਚੱਜ ਨਾਲ ਉਹਦੇ ਵਾਸਤੇ ਬਿਸਕਿਟ ਜਾਂ ਮਠਿਆਈ ਜਾਂ ਫਰੂਟ ਲੈ ਜਾਂਦੀ। ਇਹ ਸਾਰਾ ਡਰਾਮਾ ਵਲੌਗ ਬਣਾਉਣ ਪਿੱਛੇ ਹੀ ਲੱਗਦਾ ਜਿਹੜਾ ਇਹ ਸੰਧਾਰਾ ਦੇਣ ਚੱਲੀ ਆ। ਬਾਕੀ ਇਹ ਸੱਚ ਆ, ਅੱਗੇ ਤੁਸੀਂ ਖੁਦ ਹੀ ਦੇਖ ਲਿਓ।
ਗਾਇਸ ਵੀਰੇ, ਅਸੀਂ ਆ ਕੇ ਪੱਖਾ ਛੱਡ ਪਰੇ। ਮੇਰੀ ਨਨਾਣ ਘਰੇ ਹੈ ਨਹੀਂ, ਉਹ ਕਿਤੇ ਗਏ ਇੱਥੇ ਕਿਤੇ। ਅਸੀਂ ਆਏ ਆ ਤਾਂ ਉਹ ਘਰੇ ਹੈ ਨਹੀਂ। ਆ ਵੀ ਛੱਡ ਦੇ, ਦੋਨੋਂ ਛੱਡ ਦੇ, ਗਰਮੀ ਬੜੀ। ਹਾਂ, ਤੇਜ਼ ਕਰ ਦੇ ਬਸ।
ਘਰੋਂ ਤਾਂ ਪੂਰੀਆਂ ਗੋਗਲਸ ਤੇ ਗਲ ਦੇ ਵਿੱਚ ਹੈੱਡਫੋਨ ਪਾ ਕੇ ਆਈ ਸੀ, ਪੂਰੀ ਸੈਲੀਬ੍ਰਿਟੀ ਫੀਲ ਲੈਂਦੀ, ਪਰ ਘਰੇ ਕੋਈ ਹੈ ਨਹੀਂ ਸੀ, ਸੋ ਸੈਲੀਬ੍ਰਿਟੀ ਦੀ ਐਂਟਰੀ ਕਿਸੇ ਨੇ ਨਹੀਂ ਵੇਖੀ। ਇਹ ਤਾਂ ਉਹ ਗੱਲ ਹੋ ਗਈ ਬਿਨਾਂ ਆਡੀਅੰਸ ਵਾਲੀ ਐਂਟਰੀ, ਜਿਵੇਂ ਕਹਿੰਦੇ ਹੋਣ ਮਾਂਜੇ ਪਾਉਂਦੇ ਹੋਏ ਹਵਾਈ ਜਹਾਜ਼ ਵਰਗੀ ਚਾਲ, ਪਰ ਜਹਾਜ਼ ਚੜ੍ਹਨ ਵਾਲਾ ਟਰਮੀਨਲ ਹੀ ਖਾਲੀ। ਬਾਕੀ ਤੂੰ ਨਨਾਣ ਕੋਲ ਆਉਣਾ ਹੀ ਸੀ ਤਾਂ ਫੋਨ ਕਰਕੇ ਆਉਂਦੀ। ਅੱਜ ਕੱਲ੍ਹ ਹਰ ਕੋਈ ਕਾਲ ਕਰਕੇ ਹੀ ਆਉਂਦਾ ਤਾਂ ਕਿ ਅਗਲਾ ਵੀ ਥੋੜ੍ਹੀਆਂ ਬਹੁਤ ਤਿਆਰੀਆਂ ਕਰਕੇ ਰੱਖੇ, ਪਤਾ ਹੋਵੇ ਵੀ ਸਾਡੇ ਘਰੇ ਕਿਸੇ ਨੇ ਆਉਣਾ।
ਗਾਇਸ, ਬਾਈ ਸਾਡੇ ਬਣਾ ਲਏ ਚਾਹ। ਮੈਨੂੰ ਕਮੈਂਟਾਂ 'ਚ ਕਹਿਣਗੇ ਤੂੰ ਨਹੀਂ ਬਣਾ ਸਕਦੀ ਸੀ।
ਇੱਥੋਂ ਇਹ ਪਤਾ ਲੱਗਦਾ ਵੀ ਤੈਨੂੰ ਕਮੈਂਟਾਂ ਦਾ ਤਾਂ ਸਾਰਿਆਂ ਦਾ ਹੀ ਪਤਾ ਹੁੰਦਾ, ਬਸ ਉੱਤੇ ਬੇਸ਼ਰਮੀ ਦੀ ਚਾਦਰ ਤਾਣੀ ਹੋਈ ਆ।
ਚਾਹ ਪੀਂਦੇ ਪਏ ਗਾਇਸ।
ਘਰੋਂ ਕੁਝ ਖਾ ਕੇ ਨਹੀਂ ਆਈ, ਹੁਣ ਸਬਰ ਨਹੀਂ ਹੁੰਦਾ, ਮਟਰ ਉਹਨਾਂ ਲਈ ਲਿਆ ਕੇ ਹੁਣ ਆਪ ਹੀ ਨਿਬੇੜਨ ਲੱਗੀ ਆ। ਜੇ ਬੇਸ਼ਰਮੀ ਨਾ ਹੋਵੇ ਤਾਂ ਹਿੰਮਤ ਕਿੱਥੋਂ ਆਵੇ ਰੋਜ਼-ਰੋਜ਼ ਉਹੀ ਕੁਝ ਦੁਬਾਰਾ ਕਰਨ ਦੀ, ਜਿੱਥੋਂ ਆਡੀਅੰਸ ਰੋਕਦੀ ਹੋਵੇ, ਜਿੱਥੋਂ ਬੰਦੇ ਨੂੰ ਹੇਟ ਮਿਲਦੀ ਹੋਵੇ, ਜਿੱਥੋਂ ਸੈਲਫ ਰਿਸਪੈਕਟ ਦਾਅ ਤੇ ਲੱਗਦੀ ਹੋਵੇ।
ਗਰਮੀ ਲੱਗਦੀ। ਗਾਇਸ, ਇੱਧਰ ਮਾਸੀ ਲੱਗੀ ਵੀ ਸਬਜ਼ੀ ਚੀਰਨ ਸਾਡੀ। ਇੱਧਰ ਕੀ ਬਣਦਾ ਪਿਆ ਜੀ?
ਇਧਰ ਗੋਭੀ ਦੀ ਸਬਜ਼ੀ ਤੇ ਚੌਲ।
ਮਟਰਾਂ ਵਾਲੇ ਚੌਲ ਗਾਇਸ ਵੀਰੇ।
ਮਟਰਾਂ ਵਾਲੇ ਚੌਲ।
ਗਾਇਸ ਵੀਰੇ, ਸਬਜ਼ੀ ਬਣਦੀ ਵੀ ਵੇਖ ਲਓ। ਆ ਲਓ, ਮੇਰੀ ਨਨਾਣ ਬਣਾਉਂਦੀ ਵੀ।
ਉਹ ਜਿਹੜੀਆਂ ਗਰਮੀ ਵਿੱਚ ਰਸੋਈ 'ਚ ਤੁਹਾਡੀ ਆਓ ਭਗਤ ਤੇ ਲੱਗੀਆਂ, ਉਹਨਾਂ ਨੂੰ ਤਾਂ ਗਰਮੀ ਆਉਂਦੀ ਨਹੀਂ, ਤੈਨੂੰ ਪੱਖੇ ਥੱਲੇ ਬੈਠੀ ਨੂੰ ਜ਼ਿਆਦਾ ਗਰਮੀ ਆਉਂਦੀ ਆ। ਮੰਨ ਵੀ ਲਓ ਆਉਂਦੀ ਆ, ਸਰੀਰ ਏਸੀ 'ਚ ਗਿੱਝਿਆ, ਪਰ ਕੋਈ ਨੌਨਸੈਂਸ ਹੀ ਹੋਊ ਜਿਹੜਾ ਕਿਤੇ ਜਾ ਕੇ ਵਾਰ-ਵਾਰ ਉਹਨਾਂ ਨੂੰ ਇਹ ਅਹਿਸਾਸ ਕਰਾਊ ਵੀ ਮੈਨੂੰ ਗਰਮੀ ਬਹੁਤ ਲੱਗਦੀ ਆ ਤੁਹਾਡੇ ਘਰੇ। ਜੇ ਤੁਹਾਨੂੰ ਇੰਨੀ ਗਰਮੀ ਆਉਂਦੀ ਆ, ਨਾ ਰੁਕੋ, ਘਰੇ ਚੱਲ ਜਾਓ।
ਕੀ ਲੱਗੀ ਤਾਂ ਗਰਮੀ ਆਉਂਦੀ ਹੈ?
ਮੈਨੂੰ ਕਹਿੰਦਾ ਗਰਮੀ ਤੈਨੂੰ ਨਹੀਂ ਲੱਗਦੀ ਵੀ ਮੈਨੂੰ ਗਰਮੀ ਲੱਗਦੀ।
ਉਹ ਫਿਰ ਗਿੱਜੇ ਆ ਨਾ।
ਉਹਨੂੰ ਮੈਂ ਪੱਖਾ ਜਦ ਕਰਾਣੇ ਵਾਲੇ ਮੰਜੇ ਤੇ ਪੈ ਜਾਂਦਾ।
ਲੈ ਕੇ ਨਹੀਂ ਆਇਆ ਪੁੱਤ?
ਕੋਕ ਪੀ ਰਹੇ, ਇੱਧਰ ਕੁਰਕੁਰੇ ਖਾ ਰਹੇ।
ਇੱਧਰ ਕਰ।
ਮੱਖੀਆਂ, ਮੱਖੀਆਂ ਤੋਂ ਮੱਖੀਆਂ ਹੁਣ ਵਿਚਾਰੇ ਕੀ ਕਰਨ ਉਹ।
ਹਾਂ, ਅਸੀਂ ਵੀ ਗਿੱਜੇ ਹੋਏ ਆ।
ਹਾਂ, ਹੁਣ ਸਾਡਾ ਬਾਹਰ ਬੰਦ ਰਹਿੰਦਾ, ਅੰਦਰ ਜਾ ਕੇ ਬਹਿ ਜਾਓ ਕਮਰੇ 'ਚ।
ਕਿਉਂ ਵੀ ਨਾ ਗਰਮੀ ਆ।
ਤੂੰ ਰਿਸ਼ਤੇਦਾਰਾਂ ਦੇ ਘਰੇ ਗਈ ਆ ਕਿ ਹੋਟਲ ਦਾ ਰਿਵਿਊ ਕਰਨ? ਕਦੇ ਮੱਖੀਆਂ ਜ਼ਿਆਦਾ ਲੱਗਦੀਆਂ, ਕਦੇ ਗਰਮੀ। ਪੂਰਾ ਟੱਬਰ ਐਂ ਕਰਦਾ ਜਿਵੇਂ ਜੱਦੀ ਪੁਸ਼ਤੀ ਅਮੀਰ ਹੋਣ ਉਹ। ਪਰ ਨਹੀਂ, ਜਿਹੜਾ ਬੰਦਾ ਜੱਦੀ ਪੁਸ਼ਤੀ ਅਮੀਰ ਹੋਵੇ ਉਹ ਇਹੋ ਜਿਹੀਆਂ ਹਰਕਤਾਂ ਤਾਂ ਨਹੀਂ ਕਰਦਾ, ਜਾਂ ਜਿਹਨੇ ਮਿਹਨਤ ਕਰਕੇ ਬਣਾਇਆ ਹੋਵੇ ਉਹਨੂੰ ਵੀ ਪਤਾ ਹੁੰਦਾ ਕਿੱਥੇ ਕਿਵੇਂ ਵਿਚਰਨਾ। ਲੋਕਾਂ ਨੇ ਭੀਖ ਦੇ ਦੇ ਕੇ ਘਰ ਪਵਾਇਆ, ਏਸੀ ਲਗਵਾਇਆ ਤੇ ਹੁਣ ਸ਼ੋ ਐਵੇਂ ਕਰਦੀ ਆ ਜਿਵੇਂ ਕਿਤੇ ਇਹਨੇ ਗਰਮੀ ਵੇਖੀ ਨਾ ਹੋਵੇ। ਤਾਂ ਹੀ ਤਾਂ ਕਹਿੰਦੇ ਆ, ਛੋਟਾ ਭਾਂਡਾ ਛੇਤੀ ਉਛਲਣ ਲੱਗ ਜਾਂਦਾ। ਉਹ ਗਰਮੀ ਹੋਣ ਦੇ ਬਾਵਜੂਦ ਵੀ ਤੁਹਾਡੇ ਲਈ ਵੰਨ ਸਵੰਨੀਆਂ ਡਿਸ਼ਸ ਬਣਾ ਰਹੇ ਆ, ਆਓ ਭਗਤ 'ਚ ਲੱਗੇ ਹੋਏ ਆ। ਸ਼ੁਕਰੀਆ ਦਾ ਤਾਂ ਕੀ ਕਰਨਾ, ਉੱਤੋਂ ਆਪਦਾ ਆਪ ਵਿਖਾਉਂਦੀ ਫਿਰਦੀ ਆ।
ਨੌਨਸੈਂਸ।
ਮੈਂ ਨਹਾ ਕੇ ਆ ਗਈ, ਮੈਨੂੰ ਸਾਹ ਆ ਗਿਆ ਨਹਾ ਕੇ, ਗਰਮੀ ਲੱਗਦੀ ਆ, ਏਸੀ ਨਾ ਲਵਾ, ਗਰਮੀ ਬਹੁਤ। ਹੁਣ ਮੈਂ ਖਾਣ ਲੱਗੀ ਮਟਰਾਂ ਵਾਲੇ ਚੌਲ ਗਾਇਸ ਵੀਰੇ।
ਪਤਾ ਨਹੀਂ ਘੰਟਾ ਆਈ ਨੂੰ ਹੋਇਆ ਕਿ ਨਹੀਂ, ਛੇਤੀ ਨਹਾ ਵੀ ਲਈ। ਜਿਨ੍ਹਾਂ ਦੇ ਸਿਰ ਤੇ ਏਸੀ ਲਵਾਇਆ ਨਾ, ਉਹਨਾਂ ਨੇ ਤੈਨੂੰ ਪੈਸੇ ਗਰਮੀ ਸਰਦੀ ਮਾਈਨਸ ਡਿਗਰੀ 'ਚ ਦਿਹਾੜੀਆਂ ਲਾ ਕੇ ਹੀ ਪਾਏ ਹੋਣਗੇ। ਇਨੋਸੈਂਟ ਬਣ ਬਣ ਕੇ ਲੋਕਾਂ ਤੋਂ ਪੈਸੇ ਖਾ ਲਏ ਤੇ ਹੁਣ ਦੇਖ ਲਓ ਇਹਦਾ ਹਾਲ।
ਖਾ ਲਓ, ਖਾ ਲਓ, ਖਾ ਲਓ,
ਖਾ ਲਓ ਮਟਰਾਂ ਵਾਲੇ ਚੌਲ ਗਾਇਸ,
ਖਾ ਲਓ, ਖਾ ਲਓ, ਖਾ ਲਓ, ਖਾ ਲਓ, ਚਾਲ ਚਾਲ ਚਾਲ। ਗਾਇਸ ਵੀਰੇ, ਅੱਜ ਉਹ ਖਾ ਲਓ ਮਟਰਾਂ ਵਾਲੇ ਚੌਲ, ਮਟਰ ਚੌਲ ਖਾ ਲਓ, ਮਟਰ ਚੌਲ।
ਖਾ ਲਓ ਗਾਇਸ ਵੀਰੇ, ਚਟਨੀ ਨਾਲੇ ਗੋਭੀ ਸਬਜੀ, ਦਾਲ, ਨਾਲੇ ਦਾਲ, ਨਾਲੇ ਦਹੀਂ ਜਿਹੜੀ ਖਾਣੀ ਖਾਓ, ਨਾਲੇ ਦਹੀਂ ਆ ਗਾਇਸ ਵੀਰੇ।
ਨਾਲੇ ਦਹੀਂ ਜਿਹੜੀ ਮੰਮੀ ਖਾਣੀ ਨੀ।
ਕਿਤੇ ਜਾ ਕੇ ਤਾਂ ਟਲ ਜਿਆ ਕਰੋ, ਉੱਥੇ ਵੀ ਆਪਦਾ ਹੀ ਕੰਮ ਖੋਲ ਕੇ ਬੈਠੇ ਆ। ਇੱਥੇ ਤਾਂ ਇੱਜ਼ਤ ਨਾਲ ਖਾ ਲਾ। ਵਲੌਗਿੰਗ ਕਰਨੀ ਆ ਰਿਸ਼ਤੇਦਾਰੀ 'ਚ ਕੋਈ ਸਲੀਕਾ ਹੁੰਦਾ। ਜਦੋਂ ਦੀ ਆਈ ਆ ਜਾਂ ਤਾਂ ਖਾਣਾ ਪਾਣੀ ਵਿਖਾਈ ਜਾਂਦੀ ਆ ਤੇ ਜਾਂ ਫਿਰ ਹਾਏ ਗਰਮੀ, ਹਾਏ ਗਰਮੀ, ਹਾਏ ਇਹਨਾਂ ਦੀਆਂ ਕਿੰਨੀਆਂ ਮੱਖੀਆਂ। ਇਸ ਤੋਂ ਇਲਾਵਾ ਕੋਈ ਚੱਜ ਦੀ ਗੱਲ ਨਹੀਂ ਕੀਤੀ।
ਪੀ ਲੋ।
ਸਾਰੀ ਬਣਾ ਲਾ, ਸਾਰਾ ਕੁਝ ਖਾਣ ਨੂੰ ਮਿਲ ਜਾਂਦਾ।
ਆਪ ਲਿਆ ਕੇ ਆਪ ਨੂੰ ਦੇ ਦੇ।
ਜਾਂ ਕੋਈ ਖਾਣੀ ਆ ਤਾਜ਼ਾ।
ਦੇਖਿਆ, ਉਹ ਵਿਚਾਰੀ ਹੋਰ ਤੁਹਾਨੂੰ ਕਿਵੇਂ ਦੱਸੇ, ਕਿਹੜੇ ਹਿਸਾਬ ਨਾਲ ਦੱਸੇ ਵੀ ਜਿਹੜੀ ਬਰਫੀ ਤੇ ਬਿਸਕੁਟ ਤੁਸੀਂ ਲਿਆਏ ਸੀ ਉਹ ਤਾਂ ਤੁਹਾਨੂੰ ਹੀ ਦੇਤੇ। ਕਮੈਂਟਸ 'ਚ ਲੋਕਾਂ ਨੇ ਇਹਨਾਂ ਨੂੰ ਕਿਹਾ ਵੀ ਤੂੰ ਉੱਥੇ ਆਪਦੀ ਪੇਟ ਪੂਜਾ ਕਰਨ ਗਈ ਸੀ ਜਾਂ ਨਨਾਣ ਨੂੰ ਸੰਧਾਰਾ ਦੇਣ, ਕਿਉਂਕਿ ਸੰਧਾਰਾ ਤਾਂ ਪੂਰੇ ਟੱਬਰ ਦੇ ਵਿੱਚ ਪੂਰਾ ਵੀ ਨਹੀਂ ਆਇਆ ਹੋਣਾ ਤੇ ਉਦੋਂ ਦੁੱਗਣਾ ਇਹ ਉੱਥੋਂ ਖਾ ਕੇ ਚੱਲੀ ਆ। ਤੇ ਉੱਤੋਂ ਜੋ ਡਰਾਮੇ ਕੀਤੇ ਨਨਾਣ ਦੇ ਸਹੁਰੇ ਘਰ, ਪਿੱਛੋਂ ਭਲਾ ਉਹਨੂੰ ਤਾਨੇ ਮਿਲਣ। ਇਹ ਤਾਂ ਉਹੀ ਗੱਲ ਹੋ ਗਈ, ਨਾ ਤੰਬੂ ਲੱਗਿਆ ਨਾ ਮੇਲਾ ਹੋਇਆ, ਉੱਤੋਂ ਬੇਇੱਜ਼ਤੀ ਵੱਖਰੀ ਮਿਲ ਗਈ।
ਸੇਕ ਕਦੋਂ ਲੱਗਦਾ ਯਾਰ?
ਤੇ ਗਾਇਸ ਵੀਰੇ ਹੁਣੇ ਤਾਂ ਆਏ ਆ, ਹੁਣ ਕੂਲਿੰਗ ਹੋ ਗਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਗਰਮੀ ਬਹੁਤ ਸੀ ਅੱਜ, ਅਸੀਂ ਬੁਰਾ ਹਾਲ ਹੋ ਗਿਆ, ਮੈਂ ਤਾਂ ਦੋ ਵਾਰੀ ਨਹਾਤੀ ਉੱਥੇ। ਤੇ ਬਲੌਗ ਵਧੀਆ।
ਇੱਕ ਗਰਮੀ ਹਜੇ ਏਸੀ 'ਚ ਕੱਟੀ ਨਹੀਂ ਤੇ ਫੀਲਿੰਗਾਂ ਦੇਖ ਲਓ ਤੁਸੀਂ ਲੈਂਦੀ। ਬਹੁਤ ਸੋਹਣੀ ਲੱਗਦੀ ਹੋਏਗੀ ਨਾ ਉੱਥੇ ਵਾਰ-ਵਾਰ ਬਾਥਰੂਮ 'ਚ ਭੱਜੀ ਫਿਰਦੀ। ਉਹ ਵੀ ਇਨਸਾਨ ਹੀ ਆ ਜਿਹੜੇ ਉੱਥੇ ਰਹਿੰਦੇ ਆ। ਅਗਲੀ ਵਾਰ ਤੋਂ ਤਾਂ ਉਹ ਪੱਕਾ ਤੇਰੇ ਤੋਂ ਕੰਨੀ ਕਤਰਾਉਣਗੇ ਵੀ ਸੇਵਾ ਵੀ ਇੰਨੀ ਕੀਤੀ ਤੇ ਸਿਰ 'ਚ ਸਵਾਹ ਵੀ ਪਵਾਈ। ਕੀ ਤੁਹਾਡਾ ਅੜਿਆ ਖੜਾ ਸੀ ਇਹੋ ਜਿਹੇ ਸੰਧਾਰੇ ਬਿਨਾਂ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।